ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਨਾ ਬਾਜ਼ਾਰ ਦੇ ਵਿੱਚ ਆਂ, ਬਾਜ਼ਾਰ ਵਿੱਚ ਤੁਹਾਨੂੰ ਸੰਗਤ ਦਿਖਾਉਂਦੇ। ਜਿਹੜਾ ਬਾਬੇ ਸ਼ਹੀਦਾਂ ਤੋਂ ਦਰਬਾਰ ਸਾਹਿਬ ਨੂੰ ਜਾਂਦਾ ਰਾਸਤਾ, ਉਹਦੇ ਵਿੱਚ ਸੰਗਤ ਦੇਖੋ ਜੀ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਨਾਲ ਨਾਲ ਤੁਰੇ ਜਾਂਦੇ, ਨਾਲ ਨਾਲ ਦਰਸ਼ਨ ਦੀਦਾਰੇ ਤੁਹਾਨੂੰ ਕਰਾਈ ਜਾਂਦੇ। ਅੱਗੇ ਤੱਕ ਜਾ ਕੇ ਦੇਖਦੇ ਹਾਂ। ਵਾਹਿਗੁਰੂ। ਆਹ ਬਾਜ਼ਾਰ ਆ ਸਾਰੇ ਇਹ। ਇਹਦੇ ਵਿੱਚ ਦੀ ਇੱਥੋਂ ਜਿੱਦਾਂ ਲੰਘ ਕੇ 2 ਕਿਲੋਮੀਟਰ ਹੋਣਾ ਏਰੀਆ, ਉੱਥੇ ਤੱਕ ਰਾਸਤਾ। ਤੇ ਆਹ ਦੇਖੋ ਜੀ, ਸੇਲਾਂ ਲੱਗੀਆਂ 100-100 ਰੁਪਏ।
100-100 ਰੁਪਏ, 100-100 ਰੁਪਏ ਲੱਗੀ।
ਉਹ ਦੇਖ ਲਓ, ਆਪਣਾ ਕਾਰਜ ਕਰੀ ਜਾਂਦੇ। ਮੈਂ ਕਿਹਾ ਵੀ ਬਾਜ਼ਾਰ ਵੱਲ ਨਹੀਂ ਕਦੇ ਆਏ ਆਪਾਂ ਨਾ, ਉੱਧਰਲੀ ਪਾ ਕੇ ਦਿਖਾ ਲਈਏ ਤੁਹਾਨੂੰ। ਤਾਂ ਕਰਕੇ ਇੱਧਰ ਨੂੰ ਆਏ ਸੀਗੇ ਤੇ ਉਹ ਜਿੱਧਰ ਨੂੰ ਵੀ ਦੇਖ ਲਓ ਦੁਕਾਨਾਂ, ਇੱਧਰ ਨੂੰ ਵੀ ਦੁਕਾਨਾਂ। ਇੱਦਾਂ ਹੀ ਆ ਨਾ, ਤੁਹਾਨੂੰ ਅੰਦਰ ਤੱਕ ਲੈ ਕੇ ਜਾਂਦੇ, ਦਰਸ਼ਨ ਕਰਾਉਂਦੇ ਇੱਧਰ ਗਲੀਆਂ ਵਿੱਚ ਦੀ। ਆਹ ਦੇਖੋ। ਮੈਂ ਵੀ ਲੈ ਕੇ ਜਾਂਦਾ ਆਪਣੇ ਛੋਟੂ ਲਈ ਇੱਕ ਦੋ, 100-100 ਦੀਆਂ। ਉਹਨੇ ਖੁਸ਼ ਹੋ ਜਾਣਾ ਵਿਚਾਰੇ ਨੇ। ਦੋ ਕੁ ਲੈ ਜਾਂਦੇ ਆ ਵੀ, ਦੋ ਤਿੰਨ। ਉਹ ਵਧੀਆ ਖੁਸ਼ ਹੋ ਜਾਣਾ। ਇੱਕ ਆਹ ਗਲੀ ਆ ਇੱਧਰ ਦੀ, ਹਾਂ, ਇਹ ਜਾਂਦੀ ਆ ਬਾਬੇ ਸ਼ਹੀਦਾਂ ਨੂੰ, ਜਿੱਧਰ ਦੀ ਮਗਰਲੇ ਸਾਈਡ ਥਾਣੀ ਰਾਸਤਾ ਆ ਉੱਧਰ ਨੂੰ। ਤੇ ਤੁਹਾਨੂੰ ਨਾਲ ਨਾਲ ਦਿਖਾਲੀ ਵੀ ਜਾਂਦੇ ਆ, ਨਾਲ ਨਾਲ ਦੇਖੀ ਜਾਈਓ ਸੰਗਤ ਇਸ ਵੇਲੇ। ਵਾਹਿਗੁਰੂ। ਉਹ ਗਲੀ ਦੇ ਵਿੱਚ ਤੁਹਾਨੂੰ ਲੈ ਕੇ ਜਾਂਦੇ ਆ, ਕਿਉਂਕਿ ਜਿੱਦਾਂ ਉੱਧਰ ਦੀ ਮੋਹਰ ਦੀ ਰਸ਼ ਹੁੰਦਾ, ਕਈ ਜਣੇ ਇੱਦਾਂ ਜਿਹੜੇ ਪੁਰਾਣੇ ਆ, ਜਿਹੜੇ ਆਉਂਦੇ ਪਹਿਲਾਂ ਦੇ, ਉਹਨਾਂ ਨੂੰ ਪਤਾ ਨਾ, ਉਹ ਐਂ ਦੀ ਹੋ ਜਾਂਦੇ ਆ। ਉਹ ਵੀ ਤੁਹਾਨੂੰ ਦਿਖਾਲਦੇ ਆ ਹੁਣ। ਆਹ ਗਲੀ ਆ। ਜਦੋਂ ਆਪਾਂ ਜਿੱਧਰੋਂ ਮੈਂ ਤੁਹਾਨੂੰ ਦਿਖਾ ਲਿਆ ਨਾ ਦਰਬਾਰ ਸਾਹਿਬ ਤੋਂ, ਆਹ ਦੇਖ ਲਿਓ ਆਪ ਹੀ ਕਿਵੇਂ ਦੀ ਆ ਹੁੰਦਾ। ਇੱਧਰ ਬਾਬਾ ਜੀ ਹੁਣੀ ਵੀ ਆ ਦੇਖੋ ਸੇਵਾ ਚੱਲਦੀ ਆ। ਇੱਧਰ ਗਲੀਆਂ ਦੇ ਵਿੱਚ ਲੰਗਰ ਲਾਏ ਆ, ਬੀਬੀਆਂ ਭੈਣਾਂ ਦੇਖੋ ਆ ਬੈਠੀਆਂ ਆ ਤੇ ਬਜ਼ੁਰਗ ਆ ਤੇ ਬਾਬਾ ਜੀ ਦੇਖ ਲਓ। ਬਾਬਾ ਜੀ ਦੇ ਦਰਸ਼ਨ ਕਰਾ ਦਈਏ। ਜਾਣਾ ਤੇਰੀ।
ਸੇਵਾ ਚੱਲਦੀ ਹੈ ਇੱਦਾਂ ਸੰਗਤ ਜਦੋਂ ਚੁਪਹਿਰਾ ਸਾਹਿਬ ਕਰਕੇ ਨਾ ਮੁੜ ਕੇ ਗਲੀ ਦੇ ਵਿੱਚ ਦੀ ਇੱਦਾਂ ਇੱਧਰ ਨੂੰ ਪ੍ਰਸ਼ਾਦਾ ਛਕਣ ਆਉਂਦੀ ਹੁੰਦੀ ਲੰਗਰ ਹਾਲ ਵਿੱਚ, ਕਿਉਂਕਿ ਰਸ਼ ਉਦੋਂ ਪੈ ਜਾਂਦਾ ਇੱਕਦਮ। ਇੱਧਰ ਆ ਦੇਖੋ ਵੀਰ ਬੈਠੇ ਆ। ਪੀਂਦੇ ਨਹੀਂ ਬਾਬਾ ਜੀ, ਚਾਹ ਪੀਂਦੇ ਨਹੀਂ ਬਾਬਾ ਜੀ। ਨਹੀਂ ਨਹੀਂ ਬਾਬਾ ਜੀ, ਚੜ੍ਹਦੀ ਕਲਾ।
ਕਰੋ, ਕਿਹੜੀ ਚੀਜ਼ ਚਾਹੀਦੀ ਹੈ, ਉਹ ਆ ਜਾਓ। ਬਾਬੇ ਝੀਂਦਾ ਘਰੇ ਨਹੀਂ ਕੋਈ ਥੋੜੇ ਤੇ।
ਇੱਥੇ ਚੜ੍ਹਦੀ ਕਲਾ।
ਚੜ੍ਹਦੀ ਕਲਾ। ਹਾਂ। ਤੁਸੀਂ ਗੱਲ ਕਰੋ, ਬੌਲੀ ਪੀਣੀ, ਬੌਲੀ, ਜਿਹੜੀ ਚੀਜ਼ ਆਖੋਗੇ ਉਹੀ ਆਊਗੀ।
ਵਾਹਿਗੁਰੂ। ਆ ਵੀਰ ਦੇਖ ਲਓ ਬੈਠੇ ਆ ਸੇਵਾ, ਵੀਰ ਕਹਿੰਦਾ। ਇੱਧਰ ਆ ਬੀਬੀਆਂ ਸੇਵਾ ਕਰਦੀਆਂ, ਦੇਖੋ ਭੈਣਾਂ ਨੇ। ਸਤਿਗੁਰੂ ਨਾਨਕ ਕਲ ਰਾਖੀ ਮੇਰੀ। ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਵੱਡਾ ਸਤਿਗੁਰੂ ਨਾਨਕ। ਆਹ ਜਿਹੜੇ ਬੈਕ ਸਾਈਡ ਤੇ ਬਾਥਰੂਮ ਆ, ਹੁਣ ਉਹਨਾਂ ਦਾ ਵੀ ਦਰਵਾਜ਼ਾ ਖੁੱਲ੍ਹਿਆ। ਇਹ ਗੁਰੂ ਘਰ ਦੇ ਅੰਦਰ ਨੂੰ ਵੀ ਐਂਟਰੀ ਹੁੰਦੀ ਇੱਥੋਂ ਦੀ। ਹੁਣ ਅੱਗੇ ਨੂੰ ਚੱਲਦੇ ਹਾਂ, ਅੱਗੇ ਨੂੰ ਦਿਖਾਲਦੇ ਹਾਂ ਤੁਹਾਨੂੰ। ਆਹ ਜਿਹੜੀ ਬਾਥਰੂਮ ਆ ਨਾਲ ਹੀ ਬੈਕ ਸਾਈਡ ਤੇ, ਉਧਰ ਦੀ।
ਉੱਧਰ ਵੀ ਖੜੀਆਂ ਆ।
ਆਹ ਇਹਦਾ ਘਰ ਵੀ ਘਰਾਂ ਵਾਲਿਆਂ ਨੇ ਖੋਲ੍ਹੇ ਹੁੰਦੇ ਆ। ਤੇ ਉਹ ਦੇਖੋ, ਉਹ ਵੀ ਲੈ ਬੀਬੀਆਂ ਉੱਥੇ ਅੰਦਰ ਵੀ ਖੜੀਆਂ। ਵਾਹਿਗੁਰੂ, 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 ਵਾਹਿਗੁਰੂ। ਮੈਂ ਕਿਹਾ ਨਾਲ ਨਾਲ ਚੱਲੀ ਜਾਂਦੇ, ਨਾਲ ਨਾਲ ਤੁਹਾਨੂੰ ਦਿਖਾਲਦੇ ਆ। ਬੈਕ ਸਾਈਡ ਆ, ਬੈਕ ਸਾਈਡ, ਇਹ ਬੈਕ ਸਾਈਡ ਦੇ ਉੱਤੇ। ਇੱਧਰ ਵੀ ਲੰਗਰ ਆ, ਸਾਫ ਸਫਾਈ ਚੱਲਦੀ ਆ। ਮਹਾਰਾਜ ਚੜ੍ਹਦੀ ਕਲਾ ਚ ਰੱਖੇ। ਇਸ ਵੇਲੇ ਸੇਵਾ ਚੱਲਦੀ ਆ। ਮਰਨਾ ਚੀਤ ਨ ਆਵੇ, ਮਾਤਾ ਮਰਨਾ ਚੀਤ ਨ ਆਵੇ, ਮਦ ਮਾਤਾ। ਜਾਣੇ ਮਦ ਮਾਤਾ ਚੀਤ ਨ ਆਵੇ। ਤੇਰੇ ਉੱਪਰ ਤੋਂ ਸੁਆਮੀ ਸਿਰੇ ਉੱਪਰ ਤੂੰ ਸੁਆਮੀ, ਸੁਆਮੀ ਉੱਪਰ ਤੂੰ। ਵਾਹਿਗੁਰੂ।
ਮੇਰਾ ਪ੍ਰੀਤਮ ਪਿਆਰਾ
ਮਿਲਾਵੇ, ਮੇਰਾ ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ। ਕੋਈ ਆਣ ਮਿਲਾਵੇ।
ਮੇਰਾ ਪ੍ਰੀਤਮ ਪਿਆਰਾ
ਕੋਈ ਆਣ ਮਿਲਾਵੇ।
ਮੇਰਾ ਪ੍ਰੀਤਮ ਪਿਆਰਾ
ਕੋਈ ਆਣ ਮਿਲਾਵੇ।
ਹਉ ਤਿਸ ਪੈ ਆਪ
ਮਿਟਾਈ।
ਹਉ ਤਿਸ ਪੈ ਆਪ
ਮਿਟਾਈ। ਮਿਲਾਵੇ। ਮੇਰਾ ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ। ਤੁਹਾਨੂੰ ਲੈ ਕੇ ਜਾਂਦੇ ਹਾਂ ਅੰਦਰ ਗੁਰੂ ਘਰ ਨੂੰ, ਦਰਸ਼ਨ ਕਰਾਉਂਦੇ। ਛੋਟਾ ਬੱਚਾ ਸੇਵਾ ਕਰਦਾ। ਵੇਖਣ ਕੇ ਤਾਈਂ। ਇੱਕ ਉਹ ਖੜੀ। ਵਾਹਿਗੁਰੂ। ਇੱਧਰਲੇ ਪਾਸੇ ਵੀ ਸੇਵਾ ਚੱਲ ਰਹੀ। ਵਾਹਿਗੁਰੂ ਜੀ ਕਾ ਖਾਲਸਾ। ਤਾਈਂ ਵੇਖਣ ਕੇ ਤਾਈਂ।
ਧਿਆਈ ਹਰ ਨਾਮ ਧਿਆਈ। ਇੱਧਰ ਗੁਰੂ ਘਰ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਸਤਿ ਸ਼੍ਰੀ ਅਕਾਲ ਜੀ।
ਜੇ ਸੁਖ ਦੇ ਤਖਤੇ ਦੁੱਖ ਵੀ ਤੁਝੇ ਧਿਆਈ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਤੇ ਦਰਦ ਹੀ ਰਾਜਾ।
ਮੇਰਾ ਪ੍ਰੀਤਮ ਪਿਆਰਾ।
ਸਾਈਡ ਤੇ ਪਾਓ ਨਾ, ਫਿਰ ਉਹਨੂੰ ਮੁਕਾਣ ਵਾਲੇ। ਚਲੋ ਪਾਓ। ਇਹ ਨਾ ਪਿਆ ਹੁੰਦਾ ਕਿੰਨੇ ਚਿਰ ਦਾ।
ਹੁਣ ਫਿਰ ਸਾਨੂੰ ਤਾਜ਼ਾ ਆਟਾ ਦਵੋ।
ਦੱਸਾਂ ਕੀ ਕਰੇ, ਚੱਕੀ ਤੋਂ ਲੈ ਕੇ ਆਏ। ਲਾਗੇ ਚਾਗੇ ਚੱਕੀ ਹੋਵੇ।
ਆਪ ਜਲਾਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਕੁ ਸੇਵਾਵਾਂ ਪ੍ਰਵਾਨ ਕਰੋ। ਵਾਹਿਗੁਰੂ।